ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੇਲੇ ਅਸੀਂ ਅਜਨਾਲੇ ਤੋਂ ਜਿਹੜੀ ਰਮਦਾਸ ਨੂੰ ਸੜਕ ਜਾਂਦੀ, ਉੱਥੇ ਬੈਠੇ ਹਾਂ ਤੇ ਸਿਰਫ ਅਜਨਾਲੇ ਤੋਂ ਅਸੀਂ ਦੋ ਕਿਲੋਮੀਟਰ ਅੱਗੇ ਆ ਪਏ ਹਾਂ। ਸਾਰੀ ਸੜਕ ਜਿਹੜੀ ਆ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੋ ਗਿਆ। ਉਹ ਵੇਖੋ, ਟਰੈਕਟਰ ਡੁੱਬਾ ਪਿਆ ਵਾ, ਸਾਈਡ ਤੇ ਹੋ ਜਰਾ। ਦੇਖੋ, ਸਾਰਾ ਉਹ ਡੁੱਬਿਆ ਪਿਆ ਆ, ਉੱਥੋਂ ਅੱਗੇ ਟਰੈਕਟਰ ਵੀ ਨਹੀਂ ਜਾ ਪਾ ਰਹੇ। ਮੈਂ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੈਂ ਤੁਹਾਨੂੰ ਕਿਹਾ ਸੀ, ਇੱਥੇ ਇੱਕ ਸੈਕਟਰੀ, ਦੋ ਡੀਸੀ ਅਪੁਆਇੰਟ ਕਰੋ, ਉਹਨਾਂ ਨੂੰ ਇੱਥੇ ਕੈਂਪ ਕਰੋ ਤਾਂ ਕਿ ਉਹ ਉਹ ਦੱਸ ਸਕਣ ਤੁਹਾਨੂੰ ਸਹੀ ਪੋਜੀਸ਼ਨ, ਕਿਉਂਕਿ ਸਹੀ ਪੋਜੀਸ਼ਨ ਨਹੀਂ ਦੇ ਰਹੇ ਤੁਹਾਨੂੰ ਧਰਾਤਲ ਦੀ। ਇਹ ਵੇਲੇ ਲੋਕ ਡੁੱਬੇ ਨੇ ਸਾਰੇ ਇਹ, ਕਿਉਂਕਿ ਜਿਹੜੇ ਜਿਹੜਾ ਪਾੜ ਪਏ ਨੇ ਨਾ ਦੋ ਧੁੱਸੀ ਚ, ਜਿਹੜੇ ਅ, ਰਮਦਾਸ ਦੇ ਲਾਗੋਂ ਪਏ ਨੇ, ਉਹ ਦੋਵੇਂ ਬਹੁਤ ਵੱਡੇ ਹੋ ਗਏ ਆ। ਉਹਦੇ ਕਰਕੇ ਹੁਣ ਮੀਂਹ ਤਾਂ ਹੈ ਨਹੀਂਗਾ, ਪਰ ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਸੋ ਜੇ ਇਹਨੂੰ ਇਹਨੂੰ ਜ਼ਰੂਰੀ ਆ, ਸਭ ਤੋਂ ਪਹਿਲੋਂ ਇਮੀਡੀਏਟਲੀ ਦੋ ਦੋ ਚਾਰ ਸੈਕਟਰੀ ਲੈਵਲ ਦੇ ਬੰਦੇ ਇੱਥੇ ਭੇਜ ਦਿਓ। ਇਹ ਵਿਹਲੇ ਬੈਠੇ ਆ ਨਾ, ਕੋਈ ਕੰਮ ਨਹੀਂ ਕਰਨਾ। ਇਹਨਾਂ ਦੇ ਦਿਮਾਗ 'ਚ ਪਾ ਦਿਓ ਵੀ ਚਾਰ ਚਾਰ ਏਡੀਸੀ, ਐਸਡੀਐਮ ਲੈ ਕੇ ਨਾ ਤੁਰੇ ਫਿਰਨ, ਉਹਨਾਂ ਨੂੰ ਮੈਨੇਜ ਕਰਨ ਉੱਤੋਂ। ਜਿੱਦਾਂ ਹੁਣ ਅਸੀਂ ਇਕੱਲੇ ਤੁਰੇ ਫਿਰਦੇ ਆ, ਅਸੀਂ ਬੰਦੇ ਲਾਏ ਨੇ ਚਾਰ ਚੁਫੇਰੇ, ਮੈਨੇਜ ਕਰ ਰਹੇ ਆ ਨਾ ਕਿਵੇਂ ਹੋ ਰਿਹਾ, ਕੀ ਚਾਹੀਦਾ, ਕਿਵੇਂ ਕੀ ਕੀ ਚਾਹੀਦਾ। ਇਹ ਤੁਰੰਤ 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 ਇਮੀਡੀਏਟ ਹਰਕਤ 'ਚ ਆ ਕੇ ਇੱਥੇ ਕਰੋ। ਔਰ ਬਿਆਸ ਦੇ ਦੁਆਲੇ ਵੀ ਇਸੇ ਤਰ੍ਹਾਂ ਹੀ ਜਿੰਨੀ ਅਫਸਰਸ਼ਾਹੀ ਤੁਹਾਡੀ ਚੰਡੀਗੜ੍ਹ ਬੈਠੀ, ਉਹਨੂੰ ਕੱਢੋ, ਕੱਢ ਕੇ ਪੁਆਇੰਟ ਕਰੋ ਪਿੰਡਾਂ ਦੇ ਵਿੱਚ। ਲੋਕਾਂ 'ਚ ਲੋਕਾਂ 'ਚ ਗੁੱਸਾ ਆ, ਤੁਹਾਨੂੰ ਮਸ਼ੀਨਰੀ ਦੱਸ ਸਕੇ ਵੀ ਕਿੰਨੀ ਕਿੰਨੀ ਚਾਹੀਦੀ ਆ। ਧਰਾਤਲ ਤੇ ਇਹਨਾਂ ਨੂੰ ਉਤਾਰੋ, ਇਹਨਾਂ ਨੂੰ ਬਹੁਤ ਵੱਡੀ ਜ਼ਰੂਰਤ ਹੈ ਇਸ ਵੇਲੇ। ਧੰਨਵਾਦ।